ਅੱਜ ਮੈਂ ਬਣਾਉਣ ਜਾ ਰਹੀ ਹਾਂ ਬੰਦ ਗੋਭੀ ਤੇ ਮਟਰ। ਉਹਦੇ ਲਈ ਸਭ ਤੋਂ ਪਹਿਲਾਂ ਮੈਂ ਬੰਦ ਗੋਭੀ ਨੂੰ ਧੋ ਕੇ ਇਹਨੂੰ ਕੱਟ ਲਿਆ ਹੋਇਆ ਹੈ ਤੇ ਮਟਰਾਂ ਨੂੰ ਵੀ ਮੈਂ ਧੋ ਲਿਆ ਹੋਇਆ ਹੈ। ਇੱਧਰ ਮੈਂ ਕੜਾਹੀ ਦੇ ਵਿੱਚ ਤੇਲ ਪਾਇਆ, ਤੇਲ ਨੂੰ ਅਸੀਂ ਗਰਮ ਕਰਾਂਗੇ ਤੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਹੁਣ ਇਹਦੇ ਵਿੱਚ ਤੜਕਾ ਪਾਵਾਂਗੇ। ਇਹਦੇ ਵਿੱਚ ਪਿਆਜ਼, ਅਦਰਕ, ਪਿਆਜ਼ ਸਾਡੇ ਲਾਲ ਹੋ ਗਿਆ। ਹੁਣ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਸਾਡੇ ਲਾਲ ਹੋ ਗਏ ਆ। ਹੁਣ ਇਹਦੇ ਵਿੱਚ ਮੈਂ ਮਸਾਲੇ ਪਾਵਾਂਗੀ। ਨਮਕ, ਹਲਦੀ, ਦੇਗੀ ਮਿਰਚ, ਗਰਮ ਮਸਾਲਾ, ਮਟਰ ਪਾਵਾਂਗੇ। ਮਟਰ ਮੈਂ ਤੜਕੇ ਦੇ ਨਾਲ ਹੀ ਭੁੰਨਾਂਗੀ। ਇੱਧਰ ਮਟਰ ਸਾਡੇ ਪੱਕ ਗਏ ਆ। ਹੁਣ ਮੈਂ ਇਹਦੇ ਵਿੱਚ ਬੰਦ ਗੋਭੀ ਪਾਵਾਂਗੀ। ਬੰਦ ਗੋਭੀ ਨੂੰ ਆਪਾਂ ਤੇਜ਼ ਗੈਸ ਤੇ ਹੀ ਬਣਾਵਾਂਗੇ, ਕਿਉਂਕਿ ਇਹ ਪਾਣੀ ਬਹੁਤ ਛੱਡ ਦਿੰਦੀ ਆ। ਅਸੀਂ ਖਿਲੀ ਖਿਲੀ ਗੋਭੀ ਬਣਾਵਾਂਗੇ। ਹੁਣ ਆਪਾਂ ਇਹਨੂੰ ਕਵਰ ਕਰ ਦਾਂਗੇ 15-20 ਮਿੰਟ ਵਾਸਤੇ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਜੀ। ਹਰਾ ਧਨੀਆ ਪਾ ਕੇ ਸਰਵ ਕਰਾਂਗੇ।